ਬੈਕ ਮਿੱਤਰੋ, ਨਵੇਂ ਵਲੋਗ ਨਾਲ ਸਵਾਗਤ ਹੈ। ਉੱਪਰੋਂ ਇੱਥੇ ਪਤੰਗ ਪਤੰਗ ਉੜਦੇ ਪਏ ਸੀਗੇ। ਮੇਰੇ ਤੋਂ ਰਿਕਾਰਡ ਨਹੀਂ ਹੋਇਆ ਕਿ ਇੱਧਰ ਸੀਗੇ, ਪੇਚਾ ਲੱਗਾ, ਇੱਕ ਵੱਢ ਹੋ ਗਿਆ ਸੀਗਾ ਮਿੱਤਰੋ। ਮੈਂ ਮੈਂ ਕਿਹਾ ਪਤੰਗ ਉਡਾਉਣੇ ਟੇਪਿੰਗ ਲੱਗੀ ਆਪਣੇ ਉੱਡਣ ਦੀ ਸ਼ੁਰੂਆਤ ਹੋ ਗਈ ਐਤਵਾਰ ਤੋਂ ਉੱਡਣ ਦੀ। ਸ਼ਾਇਦ ਐਤਵਾਰ ਦੀ ਐਤਵਾਰ ਉੱਡਣਗੇ ਸ਼ਾਇਦ। ਪਿਛਲੀ ਵਾਰ ਵਾਂਗੂ ਤਾਂ ਲੱਗਦਾ ਨਹੀਂ ਹੈਗਾ ਵੀ ਉੱਡਣਗੇ, ਰੋਜ਼ ਹੀ ਉੱਡਣਗੇ। ਸ਼ਾਇਦ ਰੋਜ਼ ਉੱਡਣਗੇ ਪਤੰਗ, ਨਹੀਂ ਤਾਂ ਉੱਡਣੇ ਨਹੀਂ ਹੈਗੇ। ਨਾ ਉੜਦਾ ਪਿਆ ਗਾਇਸ, ਤੁਹਾਨੂੰ ਦਿਖਾਣਾ ਮੈਂ ਇੱਕ ਉਹ ਉੜਦਾ ਪਿਆ, ਪਰ ਇੱਕ ਮਿੰਟ ਮੈਂ ਤੁਹਾਨੂੰ ਦਿਖਾਣਾ, ਸ਼ਾਇਦ ਦਿਖੂਗਾ ਜਾਂ ਨਹੀਂ ਦਿਖਣਾ। ਇੱਕ ਮਿੰਟ ਗਾਇਸ, ਅੜੇ ਇੱਧਰ ਨੂੰ ਹੀ ਸੈੱਟ ਜਿਹੇ ਹੋ ਗਏ ਬਈ ਜੀ। ਉਹ ਦੇਖੋ ਗਾਇਸ, ਦੀਦਾ ਪਿਆ। ਇੱਕ ਮਿੰਟ ਗਾਇਸ, ਇੱਧਰ ਸੀਗਾ ਗਾਇਸ, ਕਿੱਧਰ ਚਲ ਗਏ? ਹਾਂਜੀ ਗਾਇਸ, ਉਹ ਦੇਖੋ ਕਿੱਧਰ ਗਏ ਗਾਇਸ, ਦੀਦਾ ਹੀ ਨਹੀਂ ਪਿਆ ਕੈਮਰੇ ਵਿੱਚ। ਇਹ ਉਹ ਦੇਖੋ, ਆ ਦੇਖੋ, ਆ ਦੇਖੋ, ਆ ਜਿਹੜਾ ਉੱਡਦਾ ਪਿਆ ਉੱਪਰ, ਇਹੀ ਹੈ ਗਾਇਸ ਮਿੱਤਰੋ, ਉੱਡਦਾ ਪਿਆ, ਇਹੀ ਉੱਡਦਾ ਪਿਆ, ਹੋਰ ਕੋਈ ਤਾਂ ਉੱਡਦਾ ਨਹੀਂ। ਪਹਿਲੇ ਦੋ ਹੋਰ ਉੱਡਦੇ ਸੀਗੇ, ਉਹ ਹਟ ਗਏ ਆ। ਗੱਟੂ ਇਸ ਤੇ ਵੀ ਰੀਲ ਦਾ ਰਹਿੰਦੇ ਇੰਨੇ ਦਾ ਗੱਟੂ ਲੈ ਕੋਈ ਮਿਲਦਾ ਨਹੀਂ ਗੱਟੂ। ਬਾਕੀ ਆਨਲਾਈਨ ਜੇ ਆਪਾਂ ਨੂੰ ਕੋਈ ਪਤੰਗ ਮਿਲੇ, ਆਪਾਂ ਦੇਖਦੇ ਹਾਂ, ਆਪਾਂ ਆਰਡਰ ਕਰਦੇ ਹਾਂ। ਇੱਥੇ ਪਿੰਡ ਦਾ ਤਾਂ ਪਤਾ ਨਹੀਂ ਮਿਲਦੇ ਜਾਂ ਨਹੀਂ ਮਿਲਦੇ ਹੈਗੇ। ਪਿਛਲੀ ਵਾਰ ਵਾਂਗੂ ਜੇ ਉੱਡਣ ਲੱਗ ਪਏ ਪਤੰਗ ਲੁੱਟਣ ਦੇ ਵਲੋਗ ਦੋ ਤਿੰਨ ਕੱਢਾਂਗੇ ਆਪਾਂ, ਇੱਕ ਜਾਂ ਦੋ ਜਾਂ ਤਿੰਨ ਇੰਨੇ ਹੀ ਕੱਢਣੇ ਆ। ਵਾ ਇਹ ਆਪਾਂ ਚੜਾਉਣੇ ਹੀ ਆ। ਪਿਛਲੀ ਵਾਰ ਵਾਂਗੂ ਇੱਦਾਂ ਨਹੀਂ ਕੈਮਰਾ ਰੱਖਣਾ, ਇੱਦਾਂ ਫੜ ਕੇ ਰੱਖਣਾ ਇਹਦਾ। ਬਾਕੀ ਆਪਾਂ ਦੇਖਦੇ ਹੀ ਕਿ ਉੱਡਦਾ ਪਿਆ ਗਾਇਸ, ਸਾਨੂੰ ਦੱਸਦਾ ਕਿੱਥੇ ਡਿੱਗਿਆ ਸੀਗਾ ਉਹ। ਹੁਣ ਘਰ ਘਰ ਦੇ ਵਿੱਚ ਡਿੱਗਿਆ ਸੀਗਾ। ਉਹ ਗਾਇਸ, ਜਿੱਥੇ ਨਿੱਕਾ ਜਿਹਾ ਖੰਭਾ ਨਹੀਂ ਹੈਗਾ, ਆ ਵਾਈਟ ਘਰ ਆ ਇੱਥੇ, ਆਹ ਵਾਲਾ, ਆਹ ਵਾਈਟ ਘਰ ਆ ਇੱਕ ਹਨਾ, ਆਹ ਵਾਲਾ। ਤੇ ਉਹ ਸਾਹਮਣੇ ਖੰਭਾ ਦੇਖੋ, ਉਹ ਵਾਲਾ, ਉਹ ਵਾਲੇ ਉੱਥੇ ਡਿੱਗਿਆ ਗਾਇਸ। ਜਿਹੜੇ ਚਿੱਟੇ ਰੰਗ ਦਾ ਘਰ ਆ ਨਾ, ਉਹਦੇ ਨਾਲ ਜਿਹੜਾ ਗੱਭੇ ਗੱਭੇ ਖਾਲੀ ਸਪੇਸ ਉੱਥੇ ਡਿੱਗਿਆ। ਘਰ ਥੱਲੇ ਨੂੰ ਆ ਥੋੜ੍ਹਾ ਜਿਹਾ ਉਹ।
ਸ਼ਾਇਦ ਕੋਈ ਉਡਾਵੇ, ਉੱਧਰ ਉਡਾ ਦੇ, ਸ਼ੱਬੂ ਨਹੀਂ ਉਡਾਉਂਦੇ ਆ ਇੱਕ। ਜੱਸੂ ਹੈ ਇੱਕ ਮਿੱਤਰੋ, ਇੱਧਰ ਯੂਵੀ ਹੁਣੀ ਉਡਾਉਣ ਲੱਗੇ ਹੋਏ ਆ। ਜੱਸੂ ਦੀ ਤੇ ਸ਼ੱਬੂ ਦੀ ਆਈਡੀ ਸਾਨੂੰ ਕਮੈਂਟਾਂ ਦੇ ਵਿੱਚ ਮਿਲ ਜੂਗੀ। ਦੇਖਦੇ ਆ ਉੱਧਰ ਜਾ ਕੇ ਦੇਖਦਾ ਮੈਂ, ਲੱਗਦਾ ਤਾਂ ਹੈ ਨਹੀਂ ਇਹਦਾ। ਅਨਮੋਲ ਦੇਖਦੇ ਹਾਂ ਜੇ ਆਇਆ, ਲੱਗਦਾ ਅਨਮੋਲ ਉਹਨਾਂ ਦਾ। ਕੋਈ ਉਹ ਦੇਖੋ, ਇੱਕ ਪਤੰਗ ਫਸਿਆ ਉਹ ਉੱਪਰ, ਤੁਹਾਨੂੰ ਦਿਖਾਉਣਾ ਜ਼ੂਮ ਕਰਕੇ। ਹਾਂਜੀ, ਆਹ ਦੇਖੋ, ਆਹੀ ਵਾਲਾ ਪਤੰਗ ਫਸਿਆ ਹੋਇਆ। ਇੱਕ ਮਿੰਟ ਗਾਇਸ, ਉਹ ਸਾਹਮਣੇ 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 ਦੇਖਿਓ, ਜੇ ਆ ਗਿਆ ਤਾਂ ਠੀਕ ਆ। ਉਹਨੂੰ ਕਹਿੰਦੇ ਪਤੰਗ ਲੈ ਕੇ ਆਪਾਂ ਉਡਾਉਣੇ ਆ। ਸ਼ਾਇਦ ਆ ਜਾਵੇਗਾ। ਇਸ ਟਾਈਮ ਦੋ ਵੱਜ ਕੇ ਅੱਠ ਮਿੰਟ ਹੋ ਚੁੱਕੇ ਆ। ਅੱਜ ਉਮੀਦ ਤਾਂ ਨਹੀਂ ਵੀ ਉਹ ਆਵੇ, ਮੁੰਡਾ ਖੜ ਗਿਆ ਸੀਗਾ ਉੱਧਰ ਨੂੰ, ਦੁਕਾਨ ਦਕੂਨ ਤੇ ਨਾ ਚਲ ਗਿਆ ਹੋਵੇ। ਹੋਰ ਕੋਈ ਉਡਾਇਆ ਨਹੀਂ ਹੈਗਾ ਜੀ। ਉੱਧਰ ਉੱਥੇ ਉੱਥੇ ਵੀ ਹੈ ਹੀ ਨਹੀਂ। ਪਿਛਲੀ ਵਾਰ ਵਾਂਗੂ ਨਹੀਂ ਹੈਗਾ, ਇਸ ਵਾਰ ਨਹੀਂ ਤਾਂ ਇੱਧਰ ਪਤੰਗ ਸਾਰੇ ਪਾਸੇ ਪਤੰਗ ਪਤੰਗ। ਇੱਕ ਦਿਨ ਜਦੋਂ ਗੋਲ ਦਾ ਗੱਟੂ ਸੀਗਾ, ਉਦੋਂ ਉਦੋਂ ਹੀ ਬਹੁਤ ਪਤੰਗ ਉੱਡੇ ਸੀਗੇ। ਹੁਣ ਪਤੰਗੇ ਨਹੀਂ ਉੱਡਦਾ ਪਿਆ ਗਾਇਸ ਕੋਈ। ਅਗਲੇ ਮਹੀਨੇ ਤੱਕ ਉੱਡਣ ਲੱਗ ਪੈਣੇ ਆ। ਅਗਲੇ ਮਹੀਨੇ ਤੱਕ ਆਪਣੇ ਕੋਲ ਵੀ ਗੱਟੂ ਦੇ ਪਤੰਗ ਆ ਜਾਣੇ ਆ। ਦੋ ਤਿੰਨ ਗੱਟੂ ਲੈ ਕੇ, ਦੋ ਰੱਖ ਲੈਣੇ ਗੱਟੂ ਲੈ ਕੇ, ਇੱਕ ਇੱਕ ਨੂੰ ਅਨਬਾਕਸ ਨਹੀਂ ਕਰਨਾ, ਉਹ ਲੋਹੜੀ ਵਾਲੇ ਦਿਨ ਤੋਂ ਤੇ ਤਿੰਨ ਲੈ ਕੇ ਰੱਖ ਲੈਣੇ, ਦੋ ਜਾਂ ਤਿੰਨ, ਤਿੰਨ ਕੁ ਲੈ ਕੇ ਰੱਖ ਲੈਣੇ, ਇੱਕ ਇੱਕ ਜਿੱਦਾਂ ਉਡਾਉਣ ਵਾਸਤੇ, ਇੱਕ ਲੋਹੜੀ ਦੇ ਤੇ ਇੱਕ ਬਸੰਤ ਦੇ। ਗੋਲ ਦੇ ਬਸੰਤ ਤੋਂ ਬਾਅਦ ਮਹਿੰਗੇ ਹੋ ਜਾਣੇ ਗੁੱਡੂ, ਤਾਂ ਕਰਕੇ। ਪਿਛਲੀ ਵਾਰੀ ਗੋਲ ਦਾ ਗੱਟੂ ਮਹਿੰਗੇ ਹੋ ਗਏ ਸੀਗੇ, ਆਪਾਂ ਪਹਿਲਾਂ ਪਹਿਲਾਂ ਲੈ ਆਂਦੇ ਸੀਗੇ ਤੇ ਵੜ ਵੀ ਹੋ ਗਏ ਸੀਗੇ ਗੱਟੂ ਸਾਡੇ ਕੋਲ।
ਕੋਈ ਪਤੰਗ ਪਤੰਗ ਉੜਦੇ ਨਹੀਂ, ਬਸ ਇੱਕ ਉੱਡਣ ਲੱਗਾ, ਉਹ ਟਿਕਮਾ ਰੱਖਿਆ ਪਤਾ ਨਹੀਂ। ਅਨਮੋਲ ਇਹ ਉਹ ਖੜਾ ਸ਼ਾਇਦ ਦਿਖੇ। ਓਏ ਇੱਕ ਮਿੰਟ, ਇੱਕ ਮਿੰਟ। ਓਏ ਇਹ ਉਹ ਹੈਗਾ, ਇੱਕ ਮਿੰਟ ਤੁਹਾਨੂੰ ਦਿਖਾਣਾ। ਸੋ ਦੇਖਿਓ, ਦੇਖਿਓ ਸਿੱਧੀ ਇਹ ਇੱਧਰ ਜ਼ੂਮ ਜ਼ੂਮ ਕੀਤਾ ਹੈ। ਇੱਕ ਮਿੰਟ, ਜਦੋਂ ਖੜਾ ਹੋਣਾ ਤੁਸੀਂ ਦੇਖ ਲਿਓ। ਲੱਗਦਾ ਖੜਾ ਹੀ ਹੈ। ਨਹੀਂ ਗਾਇਸ, ਹਜੇ ਬੈਠਾ ਹੈ ਥੱਲੇ ਨੂੰ, ਤਲਾਵਾ ਤਲੂਆ ਵਾਲਾ ਪਿਆ। ਦੀਵਾਲੀ ਦਾ ਵਲੌਗ ਵੀ ਨਹੀਂ ਬਣਾ ਹੋਇਆ ਗਾਇਸ, ਉਹ ਬੜੇ ਸਿਰ ਚੱਕਿਆ ਸੀਗਾ। ਇੱਕ ਮਿੰਟ ਗਾਇਸ, ਐਂ ਕਿੱਦਾਂ ਲੈ ਗਿਆ ਕੈਮਰਾ? ਇਹ ਚਿੱਟੀ ਚਿੱਟੀ ਟੈਂਪੀ ਤੋਂ, ਉਹ ਚਿੱਟੀ ਟੈਂਕੀ ਟੈਂਪੀ ਗਈ ਨਾ ਗਈ, ਚਿੱਟੀ ਟੈਂਕੀ। ਉਹ ਦੇਖੋ ਘੁੰਮਦਾ ਪਿਆ, ਹਾਕਾਂ ਮਾਰਦੇ ਆ। ਅਨਮੋਲ, ਇੱਕ ਪਤੰਗ ਹੋਰ ਉੱਡਣ ਲੱਗ ਪਿਆ ਗਾਇਸ। ਅੱਜ ਦੇ ਦਿਨ ਸ਼ੁਕਰ ਐਤਵਾਰ ਨੂੰ ਉੱਡਣ ਲੱਗੇ, ਨਹੀਂ ਤਾਂ ਐਤਵਾਰ ਵਾਲੇ ਦਿਨ ਸਾਰਾ ਭਰਿਆ ਹੁੰਦਾ ਸੀਗਾ। ਪੰਦਰਾਂ ਸੋਲਾਂ ਤਾਂ ਆਪਣੇ ਕੋਠੇ ਉੱਪਰ ਡਿੱਗਦੇ ਸੀਗੇ। ਇੱਕ ਵਾਰੀ ਵੱਡਾ ਉਡਾ ਦਿੱਤਾ ਸੀਗਾ, ਇੱਧਰੋਂ ਉੱਧਰੋਂ ਉਡਾਉਂਦੇ ਪਏ ਸੀਗੇ, ਉਹਦੇ ਨੂੰ ਵਿੱਚ ਲੱਗ ਗਿਆ ਸੀ, ਆਪਾਂ ਵੱਡਾ ਪਤੰਗ ਉਡਾ ਦਿੱਤਾ ਸੀਗਾ। ਬਿੱਲੀ ਬਿੱਲੀ ਹੈ ਇੱਕ, ਮੈਨੂੰ ਪਤਾ ਨਹੀਂ ਉੱਪਰ ਜਿਹੜੇ ਆ। ਕੈਮਰਾ ਇਸ ਟਾਈਮ 'ਤੇ ਬਲਰ ਹੋਣਾ ਹੁੰਦਾ, ਬਲਰ ਆ ਕੈਮਰਾ ਗਾਇਸ, ਦੱਸ ਦੱਸਿਓ ਤਾਂ। ਇੱਥੇ ਸੀ ਗਾਇਸ, ਚਲ ਗਈ ਉੜਦਾ। ਉਹ ਇੱਕ ਹੋਰ ਉੜਦਾ ਪਿਆ, ਇੱਕ ਇੱਧਰ ਹੋ ਗਿਆ, ਇੱਕ ਉਹ ਉਡਾਣ ਲੱਗਾ। ਇੱਧਰੋਂ ਵੀ ਸ਼ਾਇਦ ਇੱਧਰੋਂ ਵੀ ਉੱਡ ਜਾਣ ਤੇ ਇੱਧਰੋਂ ਵੀ ਉੱਡ ਜਾਣਾ ਆ। ਫਿਰ ਇਹਨਾਂ ਨੂੰ ਦੇਖ ਕੇ ਇੱਕ ਉਹ ਉੱਡਣ ਲੱਗ ਪਿਆ ਉਹ ਪਰੇ। ਫਿਰ ਇੱਧਰ ਦੋ ਤਿੰਨ ਹੈਗੇ, ਇਹਨੇ ਵੀ ਉਡਾਣੇ ਜਿਨ੍ਹਾਂ ਦੇ ਘਰੇ ਡਿੱਗਿਆ ਸੀਗਾ। ਇੱਕ ਆਹ ਉਹ ਜਿਹੜੀ ਕੋਠੀ ਨਹੀਂ ਹੈਗੀ ਉਹ ਵਾਈਟ ਜਿਹੀ, ਇੱਕ ਉੱਥੋਂ ਉੱਡਣ ਲੱਗ ਪੈਣਾ, ਇੱਕ ਇੱਥੋਂ ਉੱਡਣ ਲੱਗ ਪੈਣਾ, ਇੱਕ ਉਹ ਉੱਧਰ ਦਾ ਉੱਡਦੀ, ਇੱਥੋਂ ਵੀ ਉੱਡਣ ਲੱਗ ਪੈਣੇ। ਇੱਧਰੋਂ ਤੇ ਇੱਧਰੋਂ ਤੇ ਇੱਧਰੋਂ, ਇਹਨੇ ਇੱਧਰ ਦਾ ਉੱਡਣੇ ਆ, ਆਪਾਂ ਨੀ ਉਡਾਣੇ ਪਰ। ਇੱਕ ਹਾਂ ਜਿਹੜਾ ਪੀਲਾ ਜਿਹਾ ਘਰ ਚਿੱਟੀ ਟੈਂਕੀ ਆ ਕੋਲੇ, ਇੱਥੋਂ ਵੀ ਉੱਡਣ ਲੱਗ ਪੈਣੇ। ਇਹ ਦੋ ਸ਼ਾਇਦ ਉੱਧਰ ਦੋ ਉੜਦੇ ਆ, ਸ਼ਾਇਦ ਵਿੱਚ ਬਹਿ ਕੇ ਇੱਧਰ ਡਿੱਗ ਪਏ ਹੋਈ ਆਪਾਂ ਉਡਾਣੇ। ਪਹਿਲਾਂ ਬਹਿ ਗਈ ਉਹ ਗਾਇਸ, ਸਾਨੂੰ ਇੱਕ ਪਤੰਗ ਦਿਖਾਣਾ, ਉਹ ਟੰਗਿਆ ਆ, ਉਹ ਦੇਖੋ, ਉਹ ਤੋਂ ਪਛਾਣ ਹੁੰਦੀ ਵੀ ਅਸੀਂ ਪਤੰਗ ਉਡਾਣੇ ਆ। ਕੈਮਰਾ ਕੈਮਰਾ ਐਸੇ ਟਾਈਮ ਤੇ ਬਲਰ ਹੁੰਦਾ। ਉਹ ਦੇਖੋ ਗਾਇਸ, ਉਹ ਜਿਹੜਾ ਦਰਵਾਜ਼ਾ, ਦਰਵਾਜ਼ੇ ਦੇ ਉਹ ਪਿੱਛੇ ਇੱਥੇ ਉਹ ਭੂਤੀਆ ਪਤੰਗ ਟੰਗਿਆ। ਗਾਇਸ ਬ੍ਰਾਈਟਨੈਸ ਘੱਟ ਕਰ। ਹਾਂਜੀ ਗਾਇਸ, ਉਹ ਦੇਖੋ, ਉਹ ਉਹ ਸਾਲੇ ਰੱਖਿਆ ਸੀ ਉਡਾਣੇ ਆ। ਇੱਕ ਉਹ ਉੜਦਾ ਪਿਆ ਲੰਬੀ ਪੂਛ ਵਾਲਾ, ਉੜਦਾ ਵੀ ਇੱਕ ਇੱਧਰ ਉੜਦੀ ਪਈ ਦੋ, ਇੱਕ ਇੱਧਰ ਇੱਕ ਇੱਧਰ ਉੜਦਾ ਵੀ ਨਹੀਂ ਲੈਣਾ ਅਨਮੋਲ ਨੇ। ਇਹ ਉੱਡਣਾ ਆਪਣੇ। ਅੱਗੇ ਸਭ ਤੋਂ ਪਹਿਲਾਂ ਆਪਾਂ ਸਟਾਰਟਿੰਗ ਕਰਦੇ ਹੁੰਦੇ, ਦੋ ਦਿਨ ਆਪਣੇ ਕੋਠੇ ਤੇ ਉੱਡਦੇ ਹੁੰਦੇ, ਹੁਣ ਆਪਣੇ ਕੋਲ ਇੱਕ ਵੀ ਨਹੀਂ ਹੈਗੇ। ਓਕੇ ਬਾਈ ਗਾਇਸ, ਸਾਨੂੰ ਤੁਹਾਨੂੰ ਦੂਜਾ ਪਾਰਟ ਇਹਦੇ ਵਾਲੇ ਦਾ ਮਿਲ ਜੂਗਾ ਕੱਲ੍ਹ ਨੂੰ। ਬਾਕੀ ਵਾਲੇ ਵਾਲੇ ਬਲੌਗ ਨੂੰ ਆਪਾਂ ਅੱਜ ਅਪਲੋਡ ਕਰ ਦੇਵਾਂਗੇ, ਤੁਹਾਨੂੰ ਇਹਦਾ ਦੂਜਾ ਪਾਰਟ ਮਿਲ ਜੂਗਾ ਕੱਲ੍ਹ ਨੂੰ। ਬਲੌਗ ਵੀ ਵੱਡਾ ਹੋ ਗਿਆ ਆ, ਇਹਦਾ ਵੀ ਆਪਾਂ ਪੂਰਾ ਦੇਖ ਕੇ ਪੰਦਰਾਂ ਵੀਹ ਮਿੰਟ ਦਾ ਬਣਾ ਦਿੰਦੇ, ਅਠਾਰਾਂ ਕੁ ਮਿੰਟ ਦਾ ਬਣਾ ਦਿੰਦੇ, ਕੱਟ ਕੁੱਟ ਲਾ ਦਿੰਦੇ ਵਿੱਚ ਆਪਾਂ ਉੱਧਰ ਲਾਈ ਜਾਣੀ। ਉਹ ਪਿੱਛੇ ਮੇਰੇ ਸ਼ਹਿਰ ਤੁਹਾਨੂੰ ਦਿਖਾਉਣਾ ਮੈਂ ਜੂਮ ਜੂਮ ਜੂਮ। ਜੋ ਹਾਂਜੀ ਮਿੱਤਰੋ, ਵੇਚੇ ਪੁੱਚੇ ਲੱਗੇ ਸੀਗੇ, ਉੱਥੇ ਉੱਡਦੇ ਸੀਗੇ ਪਤੰਗ। ਆਪਾਂ ਲੋਟ ਹੋਇਆ ਨਹੀਂ, ਇੱਕ ਡੋਰਾ ਸੀ ਗੱਟੂ ਦੇ ਨਾਲ ਆਪਣੇ ਕੋਲ ਲੋਟ ਨਹੀਂ ਹੋਇਆ ਹੈ ਨਾ, ਕੋਲ ਲੰਘ ਗਿਆ, ਗੱਟੂ ਫੜਨ ਲੱਗਾ ਲੰਘ ਗਿਆ ਸੀਗਾ। ਤੇ ਬਾਕੀ ਆਪਾਂ ਅੱਜ ਦੇ ਬਲੌਗ ਨੂੰ ਇੱਥੇ ਐਂਡ ਕਰਦੇ ਹਾਂ। ਓਕੇ ਬਾਏ, ਮਿਲਦੇ ਤੁਹਾਨੂੰ ਕੱਲ੍ਹ ਦੇ ਬਲੌਗ।